ਬਿਲਕੁਲ ਜੀ, ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਤਾਂ ਮੈਨੂੰ ਲੱਗਦਾ ਰਾਤ ਨੂੰ ਸੁਪਨੇ 'ਚ ਵੀ ਸੁਸ਼ੀਲ ਕੁਮਾਰ ਰਿੰਕੂ ਹੀ ਆਉਂਦਾ।
ਹੂੰ।
ਤਾਂ ਮੈਨੂੰ ਲੱਗਦਾ ਉਹਨਾਂ ਨੂੰ ਮੇਰੇ ਨਾਮ ਦਾ ਫੋਬੀਆ ਹੋਇਆ, ਫੋਬੀਆ ਹੋਇਆ। ਵੀਹ ਬਾਈ ਦਿਨ ਦੀ ਖੇਡ ਹੈ, ਸਭ ਕੁਝ ਨਜ਼ਰ ਆ ਆ ਜਾਏਗਾ ਕਿ ਇਹ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਈ ਸੀ ਜਾਂ ਜਲੰਧਰ ਦਾ ਜਿਹੜਾ ਸੇਵਕ ਆ, ਛੋਟਾ ਵੀਰ ਆ ਜਲੰਧਰ ਵਾਲਿਆਂ ਦਾ, ਉਹਨੂੰ ਪਈ ਸੀ।
ਕਿਸਾਨ ਪਹਿਲਾਂ ਹੀ ਪਹੁੰਚ ਜਾਂਦੇ, ਕਿਸਾਨ ਲੱਗਦੇ ਨੇ ਜਾਂ ਤੁਹਾਨੂੰ ਕੁਝ ਹੋਰ ਲੱਗਦਾ ਹੈ?
ਤਾਂ ਇਸ ਮੋਰਚੇ 'ਚ ਵੀ ਅਗਰ ਤੁਸੀਂ ਫੋਕਸ ਕਰੋਗੇ ਤਾਂ ਕੁਝ ਚਿਹਰੇ ਤੁਹਾਨੂੰ ਕਾਂਗਰਸ ਦੇ ਵੀ ਨਜ਼ਰ ਆਉਣਗੇ, ਕੁਝ ਆਮ ਆਦਮੀ ਪਾਰਟੀ ਦੇ ਵੀ ਨਜ਼ਰ ਆਉਣਗੇ।
ਪਾਰਟੀਆਂ ਦੇ ਛੱਡੇ ਬੰਦੇ ਨੇ।
ਹਾਂਜੀ ਹਾਂਜੀ, ਇਹ ਤਾਂ ਮੈਂ ਡੈਫੀਨੇਟ ਕਹਿ ਸਕਦਾ ਕਿ ਪਾਰਟੀਆਂ ਵੱਲੋਂ ਹੀ ਇਹ ਕਰਵਾਇਆ ਜਾ ਰਿਹਾ, ਔਰ ਖਾਸ ਕਰਕੇ ਜਿਹੜੀ ਇੱਥੋਂ ਦੀ ਰੂਲਿੰਗ ਪਾਰਟੀ ਆ ਪੰਜਾਬ ਦੀ।
ਭਗਵੰਤ ਮਾਨ ਵਾਲਾ ਪਾਸਵਰਡ ਯੂਜ਼ ਕਰ ਰਹੇ ਹੋ ਜਾਂ ਨਹੀਂ?
ਭਗਵੰਤ ਮਾਨ ਸਾਹਿਬ ਨੇ ਅਗਰ ਪਾਸਵਰਡ ਦਿੱਤੇ ਹੁੰਦੇ ਤਾਂ ਸ਼ਾਇਦ ਅੱਜ ਮੈਂ ਉੱਥੇ ਹੀ ਉਹਨਾਂ ਦੇ ਉਹਨਾਂ ਦੇ ਪਾਸੇ ਹੀ ਬੈਠਾ ਹੁੰਦਾ, ਪਰ ਪਾਸ ਪਾਸਵਰਡ ਆ ਜਿਹੜੇ ਉਹ ਦੇ ਨਹੀਂ ਸਕੇ।
ਸਿਆਸਤ ਗਰਮ ਹੈ, ਸਿਆਸਤ ਦਾ ਬਾਜ਼ਾਰ ਗਰਮ ਹੈ। ਸੋ ਸੁਸ਼ੀਲ ਰਿੰਕੂ ਸਾਡੇ ਨਾਲ ਮੌਜੂਦ ਨੇ। ਕੀ ਹਾਲ ਹੈ ਇਸ ਸਮੇਂ ਸਿਆਸਤ ਦਾ?
ਬਿਲਕੁਲ ਠੀਕ ਹੈ ਜੀ, ਸਿਆਸਤ ਵੀ ਠੀਕ ਚੱਲ ਰਹੀ ਹੈ, ਕੈਂਪੇਨ ਵੀ ਠੀਕ ਚੱਲ ਰਹੀ ਹੈ।
ਹਾਂ। ਕੱਲ ਪਰਸੋਂ ਅਸੀਂ ਚਰਨ- ਚਰਨਜੀਤ ਸਿੰਘ ਚੰਨੀ ਦੀ ਇੰਟਰਵਿਊ ਕੀਤੀ, ਅਸੀਂ ਕਿਹਾ ਕਿਹੋ ਜਿਹਾ ਮੁਕਾਬਲਾ ਹੈ? ਉਹ ਕਹਿੰਦੇ ਇੱਕ ਤਰਫਾ ਜਲੰਧਰ ਦਾ ਮੁਕਾਬਲਾ ਹੈ, ਮੇਰੇ ਟੱਕਰ 'ਚ ਕੋਈ ਨਹੀਂ ਹੈਗਾ।
ਇਹ ਤਾਂ ਗੱਲ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਸੀਗੇ ਉਦੋਂ ਵੀ ਕਹਿੰਦੇ ਸੀਗੇ, ਤੇ ਜਦੋਂ ਰਿਜ਼ਲਟ ਆਇਆ ਬਾਅਦ ਚ ਪਤਾ ਲੱਗਾ ਕਿ ਅਠੱਤਰ ਸਵਾਰੀਆਂ ਸਨ ਜਦੋਂ ਉਹਨਾਂ ਨੇ ਸਟੀਅਰਿੰਗ ਫੜਿਆ ਸੀ, ਤਾਂ ਪਤਾ ਨਹੀਂ ਕਿਸ ਤਰੀਕੇ ਨਾਲ ਗੱਡੀ ਚਲਾਈ ਤਾਂ ਸੱਠ ਸੱਟ ਦੀਆਂ ਥੱਲੇ, ਅਠੱਤਰ ਦੀਆਂ ਅਠਾਰਾਂ ਰਹਿ ਗਈਆਂ।
ਹੂੰ। ਹੂੰ।
ਇਹ ਤਾਂ ਉਹਨਾਂ ਨੇ ਉਦੋਂ ਵੀ ਦਾਅਵੇ ਕੀਤੇ ਸੀ।
ਹੂੰ। ਕਹਿੰਦੇ ਕਿ ਇਸ ਸਮੇਂ ਸਭ ਤੋਂ ਜ਼ਿਆਦਾ ਚਰਚੇ ਦੇ ਵਿੱਚ ਤੁਸੀਂ ਵੀ ਹੋ, ਚਰਨਜੀਤ ਸਿੰਘ ਚੰਨੀ ਵੀ ਨੇ। ਕੀ ਲੱਗਦਾ ਹੈ ਕਿ ਤਿੰਨ ਲੱਖ ਵੋਟਾਂ ਦੇ ਨਾਲ ਜਿੱਤਣਾ ਤੇ ਇਸ ਵਾਰ ਇਹ ਚੀਜ਼ ਕਾਇਮ ਰਹੂਗੀ?
ਬਿਲਕੁਲ ਜੀ, ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਤਾਂ ਮੈਨੂੰ ਲੱਗਦਾ ਰਾਤ ਨੂੰ ਸੁਪਨੇ 'ਚ ਵੀ ਸੁਸ਼ੀਲ ਕੁਮਾਰ ਰਿੰਕੂ ਹੀ ਆਉਂਦਾ।
ਹੂੰ।
ਮੈਂ ਤਾਂ ਸਪੀਚਾਂ ਵੀ ਸੁਣਦਾ ਉਹਨਾਂ ਦੀਆਂ, ਕਈ ਵਾਰੀ ਮੌਕਾ ਮਿਲ ਜਾਂਦਾ ਗੱਡੀ 'ਚ ਬੈਠ ਕੇ, ਤਾਂ ਮੈਨੂੰ ਲੱਗਦਾ ਉਹਨਾਂ ਨੂੰ ਮੇਰੇ ਨਾਮ ਦਾ ਫੋਬੀਆ ਹੋਇਆ।
ਹੂੰ। ਅੱਛਾ।
ਉਹਨਾਂ ਨੇ ਇੱਕੋ ਹੀ ਗੱਲ ਆਂਦੀ, ਬਸ ਰਿੰਕੂ ਰਿੰਕੂ ਜਪਦੇ ਆ।
ਹਾਂ।
ਚਲੋ ਮੈਨੂੰ ਲੱਗਦਾ ਕਿ ਉਹਨਾਂ ਦੇ ਮਨ 'ਚ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਵੀ ਹੈ ਕਿ ਜਿਹੜਾ ਕੰਪੀਟੀਸ਼ਨ ਹੈ ਉਹ ਸਖਤ ਹੈ।
ਹੂੰ।
ਚਲੋ ਬਾਕੀ ਲੋਕ ਹੈ, ਜਨਤਾ ਜਨਾਰਦਨ ਹੈ, ਜਨਤਾ ਨੇ ਫੈਸਲਾ ਕਰ ਹੀ ਦੇਣਾ ਜੀ।
ਉਹਨਾਂ ਨੂੰ ਇੱਕ ਤਰਫਾ ਮੁਕਾਬਲਾ ਲੱਗਦਾ, ਤੁਹਾਨੂੰ ਕੀ ਲੱਗਦਾ ਹੈ ਕਿ ਜਲੰਧਰ ਦੇ ਵਿੱਚ ਕੜੀ ਟੱਕਰ ਹੈ ਜਾਂ ਤੁਹਾਨੂੰ ਵੀ ਆਪਣੇ ਵੱਲੋਂ ਇੱਕ ਤਰਫਾ ਲੱਗਦਾ ਹੈ?
ਦੇਖੋ, ਗੱਲ ਹੈ ਕਿ ਟੱਕਰ ਤਾਂ ਹੈ, ਆਪਾਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਬਹੁਤ ਜ਼ਿਆਦਾ ਅੱਗੇ ਹਾਂ।
ਓਵਰ ਕੌਨਫੀਡੈਂਸ।
ਟੱਕਰ ਤਾਂ ਹੈ। ਦੇਖੋ, ਹਜੇ ਤਾਂ ਅਸੀਂ ਕੈਂਪੇਨ ਵੀ ਨਹੀਂ ਸ਼ੁਰੂ ਕੀਤੀ, ਹਜੇ ਤਾਂ ਪ੍ਰੋਪਰ ਤਰੀਕੇ ਦੇ ਨਾਲ ਸਾਰਾ ਕੁਝ ਚੱਲਣਾ ਹੈ, ਤਾਂ ਹਜੇ ਤਾਂ ਬਹੁਤ ਕੁਝ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਡੋਰ ਟੂ ਡੋਰ ਕਰਨਾ, ਬਾਜ਼ਾਰਾਂ 'ਚ ਜਾਣਾ, ਕਈ ਕੁਝ ਕਰਨਾ।
ਹੂੰ।
ਤਾਂ ਇਹ ਕੈਂਪੇਨ ਹੈ ਜਿਹੜੀ ਪੂਰੀ ਰਫਤਾਰ ਫੜੇਗੀ, ਤਾਂ ਤਕਰੀਬਨ ਤਸਵੀਰ ਹੈ ਜਿਹੜੀ ਵੀਹ ਤਰੀਕ ਤੋਂ ਬਾਅਦ ਹੀ ਜਿਹੜੀ ਹੈ ਸਹੀ ਨਜ਼ਰ ਆਉਣੀ ਸ਼ੁਰੂ ਹੋਏਗੀ। ਪਰ ਇੰਨਾ ਹੈ ਕਿ ਸਪੋਰਟ ਬੜੀ ਮਿਲ ਰਹੀ, ਜਿੱਥੇ ਵੀ ਜਾਣਾ ਹਰ ਜਗ੍ਹਾ ਜਿਹੜੀ ਹੈ ਵਧੀਆ ਸਪੋਰਟ ਮਿਲ ਰਹੀ ਹੈ, ਕਿਉਂਕਿ ਪਿਛਲੇ ਦਸ ਮਹੀਨੇ ਕੰਮ ਭਾਵੇਂ ਮੈਂ ਕੋਈ ਕੀਤਾ ਨਹੀਂ ਕੀਤਾ, ਪਰ ਵਿਚਰੇ ਬਹੁਤ ਹਾਂ ਅਸੀਂ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਜਗ੍ਹਾ ਜਿਹੜੀ ਹੈ ਪਹੁੰਚ ਕੀਤੀ ਹੈ, ਜਿਹਦੇ ਕਰਕੇ ਲੋਕਾਂ ਦੇ ਵਿੱਚ ਇੱਕ ਚੰਗਾ ਜਿਹੜਾ ਪਿਆਰ ਬਣਿਆ ਹੋਇਆ।
ਹੂੰ ਹੂੰ ਭਗਵੰਤ ਮਾਨ ਵਾਲਾ ਪਾਸਵਰਡ ਯੂਜ਼ ਕਰ ਰਹੇ ਹੋ ਜਾਂ ਨਹੀਂ?
ਭਗਵੰਤ ਮਾਨ ਸਾਹਿਬ ਨੇ ਅਗਰ ਪਾਸਵਰਡ ਦਿੱਤੇ ਹੁੰਦੇ ਤਾਂ ਸ਼ਾਇਦ ਅੱਜ ਮੈਂ ਉੱਥੇ ਹੀ ਉਹਨਾਂ ਦੇ ਉਹਨਾਂ ਦੇ ਪਾਸੇ ਹੀ ਬੈਠਾ ਹੁੰਦਾ, ਪਰ ਪਾਸ ਪਾਸਵਰਡ ਆ ਜਿਹੜੇ ਉਹ ਦੇ ਨਹੀਂ ਸਕੇ।
ਹੂੰ
ਸ਼ਾਇਦ ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਰਹੇ ਹੋਏਗੀ, ਤਾਂ ਇਹ ਇਹਦੇ ਬਾਰੇ ਤਾਂ ਉਹੀ ਦੱਸ ਸਕਦੇ।
ਹੂੰ ਕਿਹੜੀਆਂ ਚੀਜ਼ਾਂ ਨੇ ਜਿਹਦੇ ਕਰਕੇ ਦੁਆਬੇ ਵਾਲੇ ਫਿਰ ਤੁਹਾਡੇ ਤੇ ਵਿਸ਼ਵਾਸ ਕਰਨ? ਕਹਿੰਦੇ ਵੀ ਅਸੀਂ ਤਾਂ ਵੋਟ, ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਅਸੀਂ ਵੋਟ ਦਵਾਇਆ ਜੀ, ਅਸੀਂ ਉਹਨਾਂ ਦੇ ਫੇਸ ਤੇ ਨਹੀਂ ਪਿਆ, ਸਾਡੇ ਕੰਪੇਨਿੰਗ ਦੇ ਕਰਕੇ ਇੰਨੀਆਂ ਵੋਟਾਂ ਪਈਆਂ ਨੇ।
ਚਲੋ, ਅਗਰ ਆਮ ਆਦਮੀ ਕਰਕੇ ਮੈਨੂੰ ਵੋਟ ਪਈ ਹੈ ਤਾਂ ਹੁਣ ਹੋਰ ਵੀਹ ਬਾਈ ਦਿਨ ਦੀ ਖੇਡ ਹੈ, ਸਭ ਕੁਝ ਨਜ਼ਰ ਆ ਆ ਜਾਏਗਾ ਕਿ ਇਹ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਈ ਸੀ ਜਾਂ ਜਲੰਧਰ ਦਾ ਜਿਹੜਾ ਸੇਵਕ ਹੈ, ਛੋਟਾ ਵੀਰ ਹੈ ਜਲੰਧਰ ਵਾਲਿਆਂ ਦਾ, ਉਹਨੂੰ ਪਈ ਸੀ।
ਹੂੰ ਥੋੜੇ ਦਿਨ ਪਹਿਲਾਂ ਮੈਂ ਹੰਸਰਾਜ ਹੰਸ ਦੀ ਇੰਟਰਵਿਊ ਲਈ ਸੀ, ਉਹ ਕਹਿੰਦੇ ਇਸ ਵਾਰ ਸਾਨੂੰ ਬੀਜੇਪੀ ਨੂੰ ਸਾਇਲੈਂਟ ਵੋਟ ਪੈਣੀ ਆ। ਲੱਗਦਾ ਕਿ ਵਿਰੋਧ ਕਰਨ ਵਾਲੇ ਪਹਿਲਾਂ ਪਹੁੰਚ ਜਾਂਦੇ ਨੇ ਤੁਹਾਡੇ ਤੋਂ, ਪਰ ਇਹ ਸਾਇਲੈਂਟ ਵੋਟ ਪੈਣੀ ਹੈ?
ਦੇਖੋ, ਵਿਰੋਧ ਕਰਨ ਵਾਲੇ ਹੈ ਨਾ ਜਿਹੜੇ, ਕਿਤੇ ਨਾ ਕਿਤੇ ਇੱਥੇ ਸਾਡਾ ਕੰਮ ਹੀ ਕਰ ਰਹੇ ਆ।
ਹੂੰ ਹੂੰ
ਜਿਸ ਪਿੰਡ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਜਿੱਥੇ ਵੀ ਕੋਈ ਵਿਰੋਧ ਕਰਨ ਵਾਲਾ ਤੇ ਸਾਡੀ ਹਾਜ਼ਰੀ ਲਗਵਾ ਦਿੰਦੇ।
ਹੂੰ ਹੂੰ
ਉਸ ਪਿੰਡ ਦੇ ਵਿੱਚ ਪਤਾ ਲੱਗ ਜਾਂਦਾ ਕਿ ਭਾਰਤੀ ਜਨਤਾ ਪਾਰਟੀ ਵਾਲਾ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਆ, ਇੱਥੇ ਪਹੁੰਚ ਗਿਆ, ਔਰ ਜਿੱਥੇ ਸਾਡੀ ਆਵਾਜ਼ ਜਿਹੜੀ ਹੈ ਹਜੇ ਨਹੀਂ ਪਹੁੰਚੀ, ਉੱਥੇ ਸਾਡੀ ਆਵਾਜ਼ ਹੈ ਜਿਹੜੀ ਇਹ ਪਹੁੰਚਦੀ ਕਰ ਰਹੇ।
ਹੂੰ ਹੂੰ ਕਿਸਾਨ ਪਹਿਲਾਂ ਹੀ ਪਹੁੰਚ ਜਾਂਦੇ, ਕਿਸਾਨ ਲੱਗਦੇ ਨੇ ਜਾਂ ਤੁਹਾਨੂੰ ਕੁਝ ਹੋਰ ਲੱਗਦਾ ਹੈ?
ਦੇਖੋ, ਇਹ ਤਾਂ ਤੁਸੀਂ ਇਹਨਾਂ ਦੇ ਚਿਹਰੇ ਚੰਗੀ ਤਰ੍ਹਾਂ ਫੋਕਸ ਕਰਕੇ ਦੇਖੋ, ਕਿਉਂਕਿ ਇਹਦੇ ਵਿੱਚ ਕਈ ਲੋਕ ਤਾਂ ਆਮ ਆਦਮੀ ਪਾਰਟੀ ਦੇ ਆ, ਕਈ ਕਾਂਗਰਸ ਵੀ ਹੈ।
ਹੂੰ ਹੂੰ ਹੂੰ
ਜਿਹੜਾ ਗਠਬੰਧਨ ਕਾਂਗਰਸ ਦਾ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਹੋਇਆ, ਜਿਹੜਾ ਜਿਹੜੇ ਕਿ ਦੋਨੋਂ ਪਾਰਟੀਆਂ ਇਸ ਵੇਲੇ ਗਠਬੰਧਨ 'ਚ ਚੋਣਾਂ ਲੜ ਰਹੀਆਂ, ਤਾਂ ਇਸ ਮੋਰਚੇ 'ਚ ਵੀ ਅਗਰ ਤੁਸੀਂ ਫੋਕਸ ਕਰੋਗੇ ਤਾਂ ਕੁਝ ਚਿਹਰੇ ਤੁਹਾਨੂੰ ਕਾਂਗਰਸ ਦੇ ਵੀ ਨਜ਼ਰ ਆਉਣਗੇ, ਕੁਝ ਆਮ ਆਦਮੀ ਪਾਰਟੀ ਦੇ ਵੀ ਨਜ਼ਰ ਆਉਣਗੇ।
ਇਹ ਪਾਰਟੀਆਂ ਛੱਡੀਆਂ ਹੋਈਆਂ ਨੇ, ਪਾਰਟੀਆਂ ਦੇ ਛੱਡੇ ਬੰਦੇ ਨੇ।
ਸੌਰੀ, ਹਾਂਜੀ ਹਾਂਜੀ, ਇਹ ਤਾਂ ਮੈਂ ਡੈਫੀਨੇਟ ਕਹਿ ਸਕਦਾ ਕਿ ਪਾਰਟੀਆਂ ਵੱਲੋਂ ਹੀ ਇਹ ਕਰਵਾਇਆ ਜਾ ਰਿਹਾ, ਔਰ ਖਾਸ ਕਰਕੇ ਜਿਹੜੀ ਇੱਥੋਂ ਦੀ ਰੂਲਿੰਗ ਪਾਰਟੀ ਆ ਪੰਜਾਬ ਦੀ, ਉਹਦਾ ਸਾਨਾ ਵੱਡਾ ਰੋਲ ਹੈ, ਕਿਉਂਕਿ ਉਹਨੂੰ ਲੱਗ ਰਿਹਾ ਸੀ ਉਹਨਾਂ ਕੋਲ ਕੋਈ ਹੋਰ ਗੱਲ ਕਹਿਣ ਨੂੰ ਨਹੀਂ ਹੈ।
ਹੂੰ ਹੂੰ
ਇਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਨੇ ਕਿਸਾਨਾਂ ਨੂੰ ਜਿਹੜਾ ਵਰਗਲਾ ਕੇ ਉਹਨਾਂ ਨੂੰ, ਮੈਂ ਕਹਿੰਦਾ ਕਿ ਝਾਂਸੇ ਦੇ ਵਿੱਚ ਲੈ ਕੇ ਉਹਨਾਂ ਤੋਂ ਇਹ ਕੰਮ ਕਰਵਾਇਆ ਜਾ ਰਿਹਾ।
ਹੂੰ ਰਿੰਕੂ ਜੀ, ਇਸ ਸਮੇਂ ਹਰ ਪਾਸੇ ਬੀਜੇਪੀ ਦਾ ਜੇ ਦੇਖੀਏ ਯੂਪੀ ਬਿਹਾਰ ਵੱਲ ਉਹਨਾਂ ਦਾ ਬੋਲਬਾਲਾ ਹੈਗਾ ਹੈ, ਉਹ ਕਿਹੜੀਆਂ ਕਮੀਆਂ ਲੱਗਦੀਆਂ ਨੇ ਕਿ ਬੀਜੇਪੀ ਇੱਥੇ ਸਮਝਾ ਨਹੀਂ ਪਾਈ, ਸੋਰਸ ਘੱਟ ਆ ਜਾਂ ਲੋਕ ਖੁੱਲ ਕੇ ਨਹੀਂ ਆ ਰਹੇ?
ਦੇਖੋ, ਇਹ ਤਾਂ ਨਤੀਜੇ ਦੱਸਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਅੱਜ ਆਪਣੇ ਚੋਣ ਨਿਸ਼ਾਨ ਤੇ ਚੋਣ ਲੜ ਰਹੀ ਹੈ।
ਹੂੰ
ਪਹਿਲੀ ਵਾਰੀ ਜਿਹੜਾ ਲੋਕ ਸਭਾ ਦੀ ਚੋਣ ਹੈ ਜਿਹੜੀ ਉਹ ਲੜੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਲੋਕ ਜੁੜ ਰਹੇ ਆ, ਹਰ ਪੰਜਾਬੀ ਹੈ ਜਿਹੜਾ ਉਹ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਵਿਕਾਸ ਹੋਵੇ, ਤਾਂ ਇਹ ਵਿਕਾਸ ਤਾਂ ਹੀ ਸੰਭਵ ਹੈ ਜੇ ਅਸੀਂ ਬੀਜੇਪੀ ਦੇ ਨਾਲ ਜੁੜਾਂਗੇ, ਕਿਉਂਕਿ ਇਹ ਗੱਲ ਸਾਫ਼ ਹੋ ਚੁੱਕੀ ਹੈ ਕਿ ਦੇਸ਼ ਦੇ ਵਿੱਚ ਦੁਬਾਰਾ ਬੀਜੇਪੀ ਦੀ ਸਰਕਾਰ ਬਣ ਰਹੀ ਹੈ, ਪ੍ਰਧਾਨ ਮੰਤਰੀ ਮੋਦੀ ਸਾਹਿਬ ਬਣ ਰਹੇ ਆ, ਔਰ ਪੰਜਾਬ ਦੇ ਲੋਕਾਂ ਨੇ ਵੀ ਇਹ ਸੋਚ ਬਣਾਈ ਹੈ ਕਿ ਇਸ ਵਾਰ ਜਿਹੜਾ ਮੋਦੀ ਸਾਹਿਬ ਨੂੰ ਜਿਹੜਾ ਪੰਜਾਬ ਦੇ ਵਿੱਚ ਵੀ ਕਾਫੀ ਸਪੋਰਟ ਹੈ ਜਿਹੜੀ ਮਿਲਣ ਵਾਲੀ ਹੈ।
ਹੂੰ ਜੀ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਕੋਲ ਵੀ ਸਮਾਂ ਘੱਟ ਹੈ, ਵੈਲਿਊਏਬਲ ਟਾਈਮ ਹੈ, ਇਲੈਕਸ਼ਨ ਦਾ ਟਾਈਮ ਹੈ। ਸੋ ਸੁਸ਼ੀਲ ਰਿੰਕੂ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਇਹਨਾਂ ਨੇ ਬੀਜੇਪੀ ਦੇ ਆਉਣ ਦੇ ਸੰਕੇਤ ਦਿੱਤੇ ਨੇ। ਇਹਨਾਂ ਨੇ ਕਿਹਾ ਕਿ ਬੀਜੇਪੀ ਜਿਹੜੀ ਹੈ ਉਹ ਜਲਦੀ ਜਿਹੜੀ ਹੈ ਇੱਥੇ ਪਹੁੰਚੇਗੀ ਅਤੇ ਜਲਦੀ ਜਿਹੜੀ ਹੈ ਉਹ ਆਪਣੀ ਪਾਰਟੀ ਜਿਹੜੀ ਹੈ ਇੱਥੇ ਮਜ਼ਬੂਤ ਹੋਗੀ। ਸੋ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।